ਉੱਤਰ ਪਟਿਆਲਾ ਦੇ ਗਗਨ ਇਨਕਲੇਵ ਕਲੋਨੀ ਵਿੱਚ ਇੱਕ ਘਰ ਦੇ ਵਿੱਚ ਭਿਆਨਕ ਅੱਗ ਲੱਗ ਗਈ ਹੈ, ਜਿੱਥੇ ਉਸਦੇ ਘਰ ਦੇ ਵਿਅਕਤੀਆਂ ਦਾ ਕਹਿਣਾ ਹੈ ਕਿ ਕਾਫੀ ਨੁਕਸਾਨ ਹੋ ਗਿਆ ਹੈ। ਅਨੁਮਾਨ ਤੌਰ ਤੇ ਪੰਜ ਤੋਂ ਛੇ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਤਾਂ ਉੱਥੇ ANB ਦੀ ਟੀਮ ਨੇ ਉੱਥੇ ਪਹੁੰਚ ਕੇ ਪਰਿਵਾਰ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਆਓ ਸੁਣਦੇ ਹਾਂ।
ਸੋਲਰ ਦੇ ਨਾਲ ਲੱਗਦੇ ਗ੍ਰੀਨ ਕਲੋਨੀ ਜਿਹਦੇ ਇੱਕ ਘਰ ਦੇ ਵਿੱਚ ਅੱਗ ਲੱਗ ਜਾਂਦੀ। ਪਹਿਲਾਂ ਕੈਮਰਾਮੈਨ ਕਹੂੰਗੇ ਤੁਹਾਨੂੰ ਘਰ ਦੀ ਤਸਵੀਰਾਂ ਦਿਖਾਊਂਗਾ, ਜਿਹੜਾ ਘਰ ਦਾ ਜਿਹੜਾ ਜ਼ਰੂਰੀ ਸਮਾਨ ਆ ਜਲ ਕੇ ਸਵਾਹ ਹੋ ਗਿਆ ਹੋ ਗਿਆ ਚਾਹੇ ਤੁਸੀਂ ਜਿਹੜਾ ਆਪਣਾ ਬੈੱਡ ਲਾ ਲਓ ਜਾਂ ਗੱਦੇ ਲਾ ਲਓ। ਜੇ ਅੱਗ ਲੱਗਣ ਦਾ ਕਾਰਨ ਜੇ ਆਪਾਂ ਤੁਹਾਨੂੰ ਦੱਸੀਏ, ਅੱਗ ਲੱਗਣ ਦਾ ਕਾਰਨ ਜਿਹੜਾ ਹੈਗਾ ਜਿਹੜੀ ਸ਼ੋਰਟ ਸਰਕਟ ਦੇਖਿਆ ਜਾ ਰਿਹਾ। ਸ਼ੋਰਟ ਸਰਕਟ ਦੇ ਨਾਲ ਜਿਹੜੀ ਉਹ ਘਰ ਦੇ ਸੋਫੇ ਵਗੈਰਾ, ਬੈੱਡ ਲਾ ਲਓ ਜਾਂ ਅਲਮਾਰੀ, ਜੋ ਵੀ ਘਰ ਦਾ ਜ਼ਰੂਰੀ ਸਮਾਨ ਆ, ਸਾਰਾ ਕੁਝ ਜਲ ਕੇ ਸਵਾਹ ਹੋ ਗਿਆ। ਜੇ ਘਰ ਦੇ ਲੋਕੀ ਉਹਨਾਂ ਸਾਡੇ ਨਾਲ ਉਹਨੂੰ ਗੱਲ ਕਰਦੇ ਆ। ਕੀ ਨਾਮ ਹੈ ਤੁਹਾਡਾ?
ਮਨਜੀਤ ਹੈ ਜੀ।
ਮਨਜੀਤ, ਕਿਹੜੀ ਜਗ੍ਹਾ ਰਹਿੰਦੀ ਹੈ?
ਅਸੀਂ ਇੱਥੇ ਹੀ ਰਹਿੰਦੇ ਹਾਂ ਜੀ, ਸੜਕ ਤੱਕ। ਨਹੀਂ, ਇਹ ਸਾਢੇ ਤਿੰਨ ਵਜੇ ਲੱਗੀ ਹੈ ਜੀ।
ਜਿਹੜੀ ਅੱਗ ਲੱਗੀ ਹੈ, ਕਿੰਨੇ ਵਜੇ ਲੱਗੀ ਹੈ? ਕਾਰਨ ਪਤਾ ਕੁਛ?
ਨਹੀਂ, ਕਾਰਨ ਕੁਛ ਨਹੀਂ ਪਤਾ ਜੀ। ਬੇਟੀ ਟਿਊਸ਼ਨ 'ਤੇ ਗਈ ਸੀ ਬੱਚਿਆਂ ਨੂੰ ਛੱਡਣ, ਉਸ ਤੋਂ ਬਾਅਦ ਮੇਰੇ ਕੋਲ ਆ ਗਈ ਜੀ। ਪੰਜ ਮਿੰਟ 'ਚ ਬਸ ਨੇੜੇ ਹੀ ਗਈ ਸੀ, ਮੇਰੇ ਕੋਲ ਗਈ ਜੀ, ਨਾਲ ਹੀ ਫੋਨ ਆ ਗਿਆ ਗੁਆਂਢੀਆਂ ਦਾ ਕਿ ਉੱਤੋਂ ਤਾਰਾਂ ਨੂੰ ਅੱਗ ਲੱਗੀ ਹੋਈ ਸੀ ਅਤੇ ਨਾਲ ਹੀ ਘਰ ਨੂੰ ਅੱਗ, ਧੂੰਆਂ ਨਿਕਲ ਰਿਹਾ ਕਹਿੰਦੇ ਤੁਹਾਡੇ ਘਰ ਤੋਂ।
ਬਸ ਜੀ, ਅੱਗ ਦਾ ਕਾਰਨ ਤਾਂ ਉਹੀ ਹੈ, ਉਸ ਤੋਂ ਤਾਰ ਬਸ ਹੋਈ ਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਚਲੋ ਹੋ ਗਿਆ ਜੀ, ਪੰਜ ਛੇ ਲੱਖ ਦਾ ਤਾਂ ਹੋ ਹੀ ਗਿਆ ਜੀ।
ਘਰ 'ਚ ਕੌਣ ਕੌਣ ਕਮਾਉਂਦਾ?
ਘਰ 'ਚ ਇਕੱਲਾ ਹੀ ਹੈ ਜੀ, ਤਿੰਨ ਬੱਚੇ, ਚਾਰ ਬੱਚੇ ਨੇ ਉਹਦੇ, ਇੱਕ ਬੇਟਾ ਹੈ, ਤਿੰਨ ਬੇਟੀਆਂ ਹੈ ਜੀ। ਬੇਟੀ ਮੇਰੀ ਬਿਮਾਰ ਰਹਿੰਦੀ ਹੈ ਜੀ ਅਤੇ ਇਸ ਕਰਕੇ ਮਤਲਬ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ।
ਮੌਕੇ 'ਤੇ ਫਾਇਰ ਬ੍ਰਿਗੇਡ ਟੀਮ ਆ ਗਈ ਸੀ?
ਹਾਂਜੀ, ਆ ਗਈ ਸੀ ਜੀ।
ਅੱਗ ਜਿਹੜੀ ਉਹਨਾਂ ਨੇ ਬੁਝਾਈ ਕਿ ਮਲ
ਨਹੀਂ, ਪਹਿਲਾਂ ਹੀ ਬੁਝਾ ਤੀ, ਗੁਆਂਢੀਆਂ ਨੇ ਬੁਝਾ ਤੀ ਸੀ ਜੀ, ਪਾਈਪ ਲਗਾ ਲਗਾ ਕੇ।
ਅੱਗ ਵਾਲੇ ਨੇ ਵਧਾਈ।
ਕੀ ਨਾਮ ਹੈ? ਮੰਗ ਜੀ, ਅੱਗ ਲੱਗੀ ਹੈ, ਦੱਸੋ ਕਿੰਨੇ ਵਜੇ ਲੱਗੀ ਹੈ ਤੇ ਕਾਰਨ ਕੀ?
ਸਾਢੇ ਕੁ ਤਿੰਨ ਵਜੇ ਲੱਗੀ ਆ। ਕਾਰਨ ਤਾਂ ਜੀ ਹਜੇ ਕੁਛ ਪਤਾ ਨਹੀਂ, ਸ਼ੋਰਟ ਸਰਕਲ ਹੀ ਬੋਲ ਰਹੇ ਨੇ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਹੈਗਾ ਜੀ, ਪੰਜ ਛੇ ਲੱਖ ਦਾ ਤਾਂ ਹੈਗਾ ਹੀ ਆ। ਸਮਾਨ ਵੀ ਮਹਿੰਗਾ ਲਿੱਤਾ ਹੋਇਆ ਸੀ ਬੱਚਿਆਂ ਨੇ, ਨੇ ਮਿਹਨਤ ਨਾਲ ਬਣਾਇਆ ਹੋਇਆ ਸੀ।
ਕੀ ਕਹਿਣਾ ਹੈ ਜਿਹੜੇ ਲੋਕ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਕੀ ਮੈਸੇਜ ਜਾਂਦਾ, ਜਿਹੜੇ ਗਰੀਬ ਘਰ ਦੇ ਨੂੰ ਸਮਾਨ ਨੂੰ ਅੱਗ ਲੱਗੀ, ਕੀ ਕਹਿਣਾ ਚਾਹੁੰਦੇ ਸੀ?
ਬਸ ਇਹੀ ਹੈਲਪ ਹੋ ਜੇ, ਵਿਚਾਰਾ ਇਕੱਲਾ ਕਮਾਉਣ ਵਾਲਾ ਦੇਵਰ ਹੈ ਮੇਰਾ। ਹਾਂਜੀ, ਇਕੱਲਾ ਕਮਾਉਣ ਵਾਲਾ ਹੈਗਾ ਵਾ। ਚਲੋ ਜੋ ਵੀ ਹੈ, ਸਰਕਾਰ ਹੈਲਪ ਕਰੇ ਜਿੰਨਾ ਵੀ ਹੋ ਸਕੇ।
ਫਾਇਰ ਫਾਇਰ ਬ੍ਰਿਗੇਡ ਟੀਮ ਮੌਕੇ 'ਤੇ ਆ ਗਈ ਸੀ?
ਨਹੀਂ ਸਰ, ਮੈਂ ਲੇਟ ਆਈ ਸੀ।
ਕੁਛ ਹੋਰ ਵੀ ਲੋਕੀ ਸਾਡੇ ਨਾਲ ਜੁੜੇ ਆ, ਉਹਨਾਂ ਤੋਂ ਪੁੱਛਦੇ ਆ। ਕੀ ਨਾਮ ਅੰਕਲ ਆਪਣਾ?
ਹਰਜੀਤ ਸਿੰਘ।
ਹਰਜੀਤ, ਜਿਹੜੀ ਅੱਗ ਲੱਗੀ ਹੈ, ਕਿੰਨੇ ਕੁ ਵਜੇ ਲੱਗੀ ਹੈ, ਕਿੰਨੇ ਕੁ ਪ੍ਰੋਪਰ ਨੁਕਸਾਨ ਹੋ ਗਿਆ?
ਸਾਢੇ ਤਿੰਨ ਵਜੇ ਜੀ, ਸਾਢੇ ਤਿੰਨ ਵਜੇ। ਉਹ ਤੁਸੀਂ ਦੇਖ ਲਓ ਜੀ, ਸੱਤ ਅੱਠ ਤੋਂ ਘੱਟ ਤਾਂ ਹੈ ਨਹੀਂ। ਨੁਕਸਾਨ ਤਾਂ ਬਹੁਤ ਹੋਇਆ ਹੁਣ। ਇਹ ਤਾਂ ਸਾਰਾ ਤੁਹਾਨੂੰ ਪਤਾ ਵੀ ਏ ਸੀ ਸੀ ਨੂੰ ਉਹ ਸਾਰੇ ਉਹ ਸੜ ਗਏ, ਸੀੜੇ ਸੜ ਗਈ, ਬੈੱਡ ਸੜ ਗਏ, ਸੋਫਾ ਸੈੱਟ ਸੜ ਗਏ।
ਹੋਰ ਕੀ ਦੱਸੋ?
ਘਰ ਦੇ ਵਿੱਚ ਕੌਣ ਕੌਣ ਰਹਿੰਦਾ ਸੀ?
ਘਰ ਦੇ ਵਿੱਚ ਚਾਰ ਬੱਚੇ ਨੇ, ਦੋ ਮੀਆਂ ਬੀਵੀ ਆਪਣੇ।
ਕੀ ਕੰਮ ਕਰਦੇ ਘਰ?
ਫੋਟੋਗ੍ਰਾਫ।
ਕੀ ਮੈਸੇਜ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਸਰਕਾਰ ਨੂੰ ਇਹੀ ਕਹਿੰਦੇ ਜੀ, ਇਹ ਗਰੀਬਣੀ ਦਾ ਕੁਛ ਨਾ ਕੁਛ ਕਰੇ ਜੀ। ਇਹ ਹੋਰ ਕੀ ਮਰਜ਼ੀ ਇਹਨਾਂ ਦੀ।
ਪਟਿਆਲਾ ਤੋਂ ANB ਨਿਊਜ਼ ਲਈ ਕੇਸ਼ਵ ਕੁਮਾਰ।